ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਸਵਾਗਤ ਆ ਤੁਹਾਡਾ YouTube channel Faridkot Pigeon Club zero four ਦੇ ਵਿੱਚ। ਤੇ ਬਾਈ ਮੰਗਾ ਨੰਗਲ ਤੋਂ, ਤੇ ਬਾਈ ਕੋਲੇ ਪੰਜਵੀਂ ਵਾਰ ਕਬੂਤਰ ਚੱਲੇ ਆ ਤੇ ਬਹੁਤ ਵਧੀਆ ਰਿਜ਼ਲਟ ਰਿਹਾ। ਪਹਿਲੀ ਪੰਜ ਵਾਰਾਂ, ਚਾਰ ਵਾਰਾਂ ਲਏ ਆ ਕਬੂਤਰ ਬਾਈ ਨੇ ਆਪਣੇ ਤੋਂ, ਤੇ ਪੰਜਵੀਂ ਵਾਰ ਫਿਰ ਦੁਬਾਰਾ ਆਪਣੇ ਕੋਲੋਂ ਜਾਨਵਰ ਚੱਲੇ ਆ। ਤੇ ਜਰੂਰ ਆਪਾਂ ਸ਼ੌਂਕ ਵੀ ਕਰਵਾਉਣੇ ਆ ਬਾਈ ਤੁਹਾਨੂੰ ਕਿਹੜੇ ਜਾਨਵਰ ਚੱਲੇ ਆ। ਬਾਕੀ ਰਿੰਗਾਂ ਪੱਕੀਆਂ ਹੁੰਦੀਆਂ ਗਾ ਸਾਰੇ ਜਾਨਵਰਾਂ ਦੇ। ਕਰੋ ਸ਼ੌਂਕ ਬਈ। ਇਹ ਪੰਜੇ ਜਾਨਵਰ ਬਾਈ ਨੂੰ ਪੰਜਵੀਂ ਵਾਰ ਚੱਲੇ ਆ, ਤੇ ਜਰੂਰ ਦੱਸਿਆ ਕਰੋ ਵੀ ਕਿੱਦਾਂ ਦੇ ਲੱਗੇ ਜਾਨਵਰ ਆਪਣੇ। ਤੇ ਬਾਕੀ ਰਿਜ਼ਲਟ ਬਾਈ ਫੁੱਲ ਹੁੰਦਾ, ਜਿਹੜੇ ਕਬੂਤਰ ਉੱਡਦੇ ਆ, ਜਿਨ੍ਹਾਂ ਦੇ ਬੱਚੇ ਉੱਡਦੇ ਆ, ਗਾਂਹ ਉਹੀ ਆਪਾਂ ਸੇਲ ਕਰਦੇ ਆ ਪੱਠੇ ਪੱਠੀਆਂ। ਤੇ ਗਾਂਹ ਬਾਈ ਬਾਜ਼ੀਆਂ ਦਾ ਟਾਈਮ ਆਈ ਜਾਂਦਾ, ਜੇ ਕਿਸੇ ਨੇ ਦਸ ਪਰ ਸਾਫ਼ ਚਾਹੀਦੇ ਆ ਜਾਂ ਬਰੀਡਰ ਜੋੜਾ ਚਾਹੀਦਾ, ਹੁਣ ਬਰੀਡਿੰਗ ਵਾਸਤੇ ਜੋੜੇ ਵੀ ਲਾਉਂਦੇ ਆ ਬਾਈ। ਜਿਹਨੇ ਲੱਗਿਆ ਲਗਾਇਆ ਜੋੜਾ ਲੈਣਾ, ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਡਿਲੀਵਰੀ ਪੂਰੇ ਇੰਡੀਆ 'ਚ ਹੀ ਆਪਾਂ ਬਾਈ ਕਰ ਦਿੰਨੇ ਆ, ਪੂਰੇ ਇੰਡੀਆ 'ਚ ਜਿੱਥੇ ਮਰਜ਼ੀ ਮੰਗਵਾਓ। ਡਿਲੀਵਰੀ ਚਾਰਜ ਜਿਹੜਾ ਐਕਸਟਰਾ ਰਹਿੰਦਾ ਗਾ, ਤੇ ਬਾਕੀ ਗਾਰੰਟੀ ਫੁੱਲ ਹੁੰਦੀ ਆ ਆਪਣੀ ਜਾਨਵਰਾਂ ਦੀ। ਤੇ ਆਹ ਜ਼ਰੂਰ ਦੱਸਿਓ ਬਈ ਕਿੱਦਾਂ ਦੇ ਲੱਗੇ ਜਾਨਵਰ। ਇਹ ਪੰਜਵੀਂ ਵਾਰ ਬਾਈ ਨੂੰ ਆਪਾਂ ਭੇਜਣ ਜਾ ਰਹੇ ਹਾਂ। ਤੇ ਜ਼ਰੂਰ ਵੀਰੇ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਆ ਕਰੋ, ਕਮੈਂਟ ਵੀ ਜ਼ਰੂਰ ਕਰਕੇ ਦੱਸਿਆ ਕਰੋ, ਤੇ ਭਰਾ ਨੂੰ ਲਾਈਕ ਜ਼ਰੂਰ ਕਰਿਆ ਕਰੋ ਭਰਾ ਦੀ ਵੀਡੀਓ ਨੂੰ, ਤਾਂ ਕਿ ਅੱਗੇ ਵਧੀਆ ਆਪਾਂ ਵੀਡੀਓ ਬਣਾਈਏ ਤੇ ਅੱਗੇ ਤੁਹਾਨੂੰ ਚੰਗੇ ਜਾਨਵਰ, ਪੂਰੇ ਕੁਆਲਿਟੀ ਵਾਲੇ ਜਾਨਵਰ ਆਪਾਂ ਭੇਜੀਏ, ਜਿਹੜਾ ਵੀ ਵੀਰ ਆਪਣੇ ਤੋਂ ਮੰਗਵਾਉਣਾ ਚਾਹੁੰਦਾ। ਤੇ ਪੂਰੇ ਇੰਡੀਆ 'ਚ ਜਿੱਥੇ ਮਰਜ਼ੀ ਮੰਗਵਾ ਸਕਦਾ ਵੀਰੇ। ਧੰਨਵਾਦ।
ਫਰੀਦਕੋਟ ਵਾਲੇ ਬਾਈ ਕੋ ਪੰਜਵੀਂ ਵਾਰ ਕਬੂਤਰ ਮੰਗਾਏ ਆ ਤੇ ਇਹਨਾਂ ਦਾ ਬਹੁਤ ਵਧੀਆ ਰਿਜ਼ਲਟ ਮਿਲਿਆ ਵਾ। ਇਹ ਅਸੀਂ ਫੇਰ ਪੰਜਵੀਂ ਵਾਰੀ ਕਬੂਤਰ ਮੰਗਾਏ ਸੀ ਬਾਈ ਕੋ। ਬਹੁਤ ਧੰਨਵਾਦ ਬਾਈ ਦਾ। ਓਕੇ ਭਾਈ।